ਲੈ ਵੀ ਆਪਣਾ ਆ ਗਿਆ ਪਾਰਸਲ। ਇਹ ਆਪਾਂ ਕਿਰਨ ਨੇ ਕੀਤੀ ਆਰਡਰ ਤੇ ਦੇਖਦੇ ਹਾਂ ਕਿੱਦਾਂ ਦੀ ਆਈ। ਸੋਨਾਟਾ ਦੀ ਵਾਚ ਆਰਡਰ ਕੀਤੀ, ਦੇਖਦੇ ਹਾਂ ਖੋਲ੍ਹ ਕੇ।
ਇਹ ਤੇ ਐਂ ਲੱਗਦਾ ਪਿਆ ਜਿਵੇਂ ਉਹ ਹੁੰਦਾ ਪੱਤੀ ਖੰਡ ਵਾਲਾ ਡੱਬਾ।
ਤੇ ਪੱਤੀ ਪਾ ਲਿਓ ਇਹ 'ਚ, ਘੜੀ ਮੈਨੂੰ ਕੱਢ ਲੈਣ ਦੋ, ਮੁੜ ਕੇ ਪੱਤੀ ਪਾ ਲਿਓ ਭਾਵੇਂ। ਲੈ ਵੀ ਖੋਲ੍ਹ ਕੇ ਤੁਹਾਨੂੰ ਦੱਸਦੇ ਹਾਂ। ਬੈਚ ਤੇ ਸੋਨਾਟਾ ਦਾ ਲਿਖਿਆ ਹੋਇਆ। ਇੱਦਾਂ ਚੱਲ ਗਈ ਕੁੜੀ। ਦੱਸਦੇ ਹਾਂ, ਦੇਖੋ ਆਰਡਰ ਕਰਕੇ ਦਿੱਤੀ ਮੈਨੂੰ ਘੜੀ ਆ। ਕਿਵੇਂ ਆ? ਵਧੀਆ ਚੋਇਸ ਇਹਦੀ। ਇਹ ਆਪਾਂ ਨੂੰ ਆਈ ਆ 450 ਦੀ, 500 ਦੀ ਨਾ, ਇੰਨੇ ਕੁ ਦੀ ਪਈ ਆ। ਆਪਾਂ ਨੂੰ ਪਟੇ ਵਾਲੀ ਘੜੀ ਥੋੜ੍ਹੀ ਸਹੀ ਲੱਗਦੀ ਹੈ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਦਰਵਾਜ਼ਾ ਹੁਣ ਮੈਂ ਅੱਜ ਤੇ ਉਹ ਵੀਰ ਆਇਆ ਨਹੀਂ, ਮੈਂ ਇਕੱਲਾ ਹੀ ਲੱਗਾ ਚਾੜ੍ਹਨ, ਦਰਵਾਜ਼ਾ ਫਿਟਿੰਗ ਲੱਗਾ ਕਰਨ ਇੱਧਰ। ਤੇ ਬਾਕੀ ਫਿਰ ਇੱਕ ਉਹ ਜਾਲੀ ਹੈ, ਉਹਨੂੰ ਜਾਲੀ ਲਾ ਕੇ ਤੇ ਫਿਰ ਉਹਦੀ ਫਿਟਿੰਗ ਕਰਨੀ ਹੈ। ਫਿਲਹਾਲ ਜੇ ਟਾਈਮ ਹੀ ਬੜਾ ਲੱਗ ਜਾਂਦਾ ਸਾਨੂੰ ਤੇ। ਚਲੋ ਕੋਈ ਨਹੀਂ, ਇੱਦਾਂ ਹੌਲੀ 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 ਸਾਰੇ ਕੰਮ ਹੋ ਜਾਣੇ ਆ ਪਰਮਾਤਮਾ ਦੀ ਕਿਰਪਾ ਨਾਲ। ਆਹ ਗੱਤੇ ਗੁੱਤੇ ਜਿਹੇ ਪਏ ਆ, ਆਇਆ ਤੇ ਗੁੱਤੇ ਖੜਨ ਵਾਲਾ ਆਇਆ ਨਹੀਂ ਅਜੇ ਤੱਕ। ਚਲੋ ਕੋਈ ਨਹੀਂ। ਤੇ ਪੱਖਾ ਲਾਈਏ ਪਹਿਲਾਂ ਛੋਟਾ ਜਿਹਾ ਇੱਧਰ ਕਰਕੇ ਕੁਰਸੀ।
ਹਾਂਜੀ, ਲੱਗੇ ਕੰਮ ਕਰਨ।
ਅੱਜ ਆਹ ਨਾ ਦਰਵਾਜ਼ਾ ਅੱਜ ਲਾ
ਅੱਜ ਵੇਖਦੇ ਆ, 3-4 ਦਿਨ ਹੋ ਗਏ ਇਦਾਂ ਹੀ ਕਹਿਣੇ ਆ।
ਕੰਮ ਬੜਾ ਯਾਰ ਦਰਵਾਜ਼ੇ ਦਾ।
ਹੂੰ।
ਕੰਮ ਬੜਾ ਦਰਵਾਜ਼ੇ ਦਾ।
ਕੰਮ ਤੇ ਹੁੰਦਾ ਹੀ ਬਹੁਤ ਜ਼ਿਆਦਾ, ਇਹ ਤਾਂ ਗੱਲ ਸਹੀ।
ਹੁਣ ਆਹ ਜਿਹੜੇ ਖਾਨੇ, ਹੁਣ ਆਹ ਖਾਨੇ ਜਿਹੜੇ ਛੱਡੇ ਆ ਨਾ, ਇਹਨਾਂ ਸ਼ੀਸ਼ੇ ਲਾ ਦੇਣੇ।
ਦਰਵਾਜ਼ਾ ਬਹੁਤ ਸੋਹਣਾ ਬਣਾਇਆ ਇਹਨਾਂ ਨੇ। ਹੂੰ। ਸ਼ੀਸ਼ੇ ਲਾ ਦਿੰਦੇ, ਵੈਰੀ ਗੁੱਡ, ਵੈਰੀ ਗੁੱਡ। ਬਹੁਤ ਟੋਰੀ ਬਣਿਆ। ਮੰਨਣਾ ਪਊ ਕਾਰੀਗਰ ਨੂੰ।
ਹੈਂ,
ਕਾਰੀਗਰ ਨੂੰ ਮੰਨਣਾ ਪਊਗਾ। ਦੂਜਾ ਮਿਸਤਰੀ ਨੀ ਅੱਜ ਆਇਆ?
ਉਹ ਆ ਤਾਂ ਛੁੱਟੀ ਕਰਦਾ।
ਠੀਕ ਹੈ। ਦੁਪਹਿਰ ਦਾ ਟਾਈਮ ਹੋ ਗਿਆ ਵਾ।
ਉਹਨੇ ਤੇ ਲੱਗਾ ਯਾਰ।
ਅੱਛਾ ਅੱਛਾ, ਠੀਕ ਆ।
ਮਿੱਠਾ ਪਾਣੀ ਬਣਾ ਦੇ ਥੋੜਾ।
ਲੀਚੀ ਵਾਲਾ ਜੂਸ ਪਿਆ, ਉਹ ਪੀ ਲੋ।
ਉਹ ਨਹੀਂ ਸਹੀ ਯਾਰ, ਮਿੱਠਾ ਪਾਣੀ ਬਣਾ। ਉਹਦਾ ਨਿਸ਼ਾਨ ਫਿਰ ਅੰਦਰਲੇ ਬੰਨੇ ਕਿਰਨ ਨੂੰ ਮੈਂ ਕਿਹਾ ਨਿਸ਼ਾਨ ਲਾ ਦੇ, ਥੋੜਾ ਵੱਢਣਾ ਪੈਣਾ ਉੱਤੋਂ ਦਰਵਾਜ਼ਾ ਰੰਦਾ ਲੱਗਦਾ। ਲਾਤੀ ਆ, ਚਲੋ।
ਇੱਧਰ ਨਹੀਂ ਜੇ ਲੱਗਾ ਵੀ ਇੱਥੇ ਬੜੀ ਆ ਵੀ ਉਹ ਉਹਦੇ ਉੱਪਰ ਲੱਗਦਾ ਨਹੀਂ ਆ ਲੱਕੜ ਦੇ ਉੱਤੇ।
ਚੱਲ ਠੀਕ ਆ, ਰਹਿਣ ਦੇ। ਥੱਲੇ ਲਾਤਾ ਹੇਠਾਂ।
ਹਾਂ ਤਾਂ।
ਚੱਲ ਠੀਕ ਆ, ਓਕੇ ਓਕੇ, ਠੀਕ ਆ ਯਾਰ। ਲੈ ਵੀ ਪਹੁੰਚ ਗਏ ਆਪਾਂ ਨੰਤੇ ਸੋਨੇ ਦੀ ਦੁਕਾਨ ਤੇ।
ਆਹ ਸੂਟ ਕਿੰਨਾ ਸੋਹਣਾ।
ਨਾਲ ਦੀਪ ਵੀ ਆਇਆ ਵੇਖ ਹਨਾ।
3 ਘੰਟੇ ਹੋ ਗਏ ਦੁਕਾਨ ਤੇ।
ਕੀ ਵੇਖਣ ਡਏ ਹੁਣ? ਸੂਟ। ਆਪਾਂ ਆਏ ਫਤਿਹ ਦੇ ਸੂਟ ਲੈਣ ਵਾਸਤੇ।
ਆ ਜਾਓ, ਆ ਜਾਓ ਯਾਰ, ਛੇਤੀ ਆਓਗੇ?
ਉਹ ਚ ਫੋਟੋ ਕਿਹੜੀ ਘੈਂਟ ਆਉਣ ਡਈ ਆ। ਆਹ ਫੋਟੋ ਆਉਣ ਡਈ ਕਿੰਨੀ ਘੈਂਟ ਸਾਹਮਣੇ। ਆਪਣੀ ਹੋਰ ਕਿਹਦੀ?
ਚਲ ਠੀਕ ਆ, ਆ ਜਾਓ, ਆ ਜਾਓ, ਛੇਤੀ, ਤੁਹਾਨੂੰ ਖੁਸ਼ਖਬਰੀ ਦੱਸੀਏ।
ਆਹ ਆਉਣ ਡਈ ਕਿ ਨਹੀਂ ਵਧੀਆ?
ਚਲੋ ਠੀਕ ਆ, ਆ ਜਾਓ, ਆ ਜਾਓ, ਆ ਜਾਓ।
ਚਲੋ।
ਕਹਿਤਾ, ਕਹਿਤਾ।
ਦੋ ਸੂਟ ਲੈਣੇ ਸੀ ਫਤਿਹ ਦੇ।
ਕਹਿੰਦਾ ਮੈਂ ਊਂ ਨਹੀਂ ਦੇਣੇ। ਅੱਜ ਪੂਰੀ ਫੈਮਿਲੀ ਖੁਸ਼ ਆ। ਵਰਲਡ ਕੱਪ ਤੇ ਜਿੱਤ ਗਈ। ਉਹ ਆਖੇ ਬਾਬਾ ਅੱਖਾਂ, ਕਹਿੰਦਾ ਵੀ ਬਸ 2 ਮਿੰਟ ਅੱਖਾਂ ਬੰਦ ਕਰੋ, ਮੈਂ ਆ ਗਿਆ। ਇਹ ਸਾਹਮਣੇ ਲੱਗਦਾ।
ਇਹ ਵਰਲਡ ਕੱਪ ਵੇਖਣ ਗਏ ਲੱਗਦਾ।
ਕੀ ਹਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ? ਕਿਵੇਂ ਕਾਇਮ?
ਜੀ, ਕੀ ਹਾਲ ਜੀ? ਠੀਕ ਠਾਕ ਹੈ? ਵਧਾਈਆਂ ਬਹੁਤ ਬਹੁਤ।
ਕੀ ਹਾਲ ਵਧੀਆ।
ਭੈਣ ਠੀਕ ਠਾਕ?
ਕਿੱਥੇ ਚੱਲ ਜਾਂ? ਦੂਰ ਹੀ ਚੱਲ ਜਾਂਗੇ ਰੋਟੀ ਖਾਣ ਲੱਗਦਾ।
ਦੂਰ ਕਿੱਥੇ ਜਾਣਾ ਬਸ ਏਦਾਂ ਹੀ। ਹੋਰ ਸੁਣਾਓ?
ਵਧੀਆ ਭਾਜੀ।
ਸਿਹਤਾਂ ਕਿੱਦਾਂ ਜੀ?
ਠੀਕ ਵਧੀਆ। ਕਾਇਮ, ਤੁਸੀਂ ਸੁਣਾਓ, ਠੀਕ ਠਾਕ?
ਭੈਣ ਜੀ ਸੁਣਾਓ? ਵਧੀਆ, ਠੀਕ ਠਾਕ।
ਅੱਜ ਵੇਲੋ ਮੈਂ ਬੰਦੇ ਨੂੰ ਨਾਲ ਲੈ ਕੇ ਆਇਆ, ਵੇਖ ਲਓ।
ਵਧੀਆ।
ਬਿਲਕੁਲ।
ਇਹ ਤੁਹਾਡੇ ਹੁੰਦਾ ਯਾਰ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਹੁੰਦਾ ਭਲਾ ਕੋਈ ਕੁੱਟੂਗਾ ਦੱਸੋ? ਹਨਾ, ਜੇ ਤੁਸੀਂ ਨਾ ਆਏ ਫੇਰ ਨਹੀਂ ਕੋਈ ਹੱਥ ਪਾ ਸਕਦਾ ਵੀ।
ਹੋਰ ਸਭ ਵਧੀਆ?
ਬਸ ਠੀਕ ਠਾਕ, ਵਧੀਆ।
ਕੀ ਪੀਓਗੇ?
ਮੈਂ ਪੀਣਾ ਕੁਛ ਨਹੀਂ ਹੁਣ ਤੇ ਹੁਣ ਮਤਲਬ ਇਹਨਾਂ ਨੇ ਸੂਟ ਲੈਣੇ ਤੇ
ਫਤਿਹ ਵਾਸਤੇ ਵਿਖਾਓ ਇੱਕ ਅੱਧਾ ਸੂਟ। ਹੋਰ ਕਿਵੇਂ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ।
ਕਾਇਮ।
ਤੁਸੀਂ ਸੁਣਾਓ?
ਵਧੀਆ ਭਾਜੀ। ਤੇ ਬਹੁਤ ਵੱਡਾ।
ਬਿਲਕੁਲ ਜ਼ੀਰੋ।
ਉਦਾਂ ਹੀ ਆ ਵੀ ਹੈ ਸੋਹਣਾ ਹੈ। ਹੈਂ?
ਨਹੀਂ, ਹਾਈਟ।
ਨਾ, ਜਵਾਨ ਜਿਹਾ ਮਾੜਾ ਜਿਹਾ ਹੋਇਆ ਤੇ ਮਾੜਾ ਮਾੜਾ ਮਸਾਂ ਮਾਸ ਚੜ੍ਹਿਆ ਕਿਤੇ।
ਕੋਈ ਹੋ ਜਾਣਾ ਨੇ।
ਵੱਡਾ ਹੋਣਾ।
ਅੱਗੇ ਨਾਲੋਂ ਲੈ ਚਾਚਾ ਜੀ, ਵਧਾਈ ਹੋਵੇ ਯਾਰ।
ਛੋਟਾ ਹੋਈ।
ਤੁਹਾਨੂੰ ਵਧਾਈਆਂ, ਤਾਈਆਂ।
ਜ਼ੀਰੋ ਸਾਈਜ਼ ਇਹੋ ਹੀ ਹੁੰਦਾ।
ਬਹੁਤ ਮੈਂ ਕਹਿੰਦਾ ਮਾਤਾ ਵੀ
ਇਹ ਤੋਂ ਵੱਡਾ ਹੁੰਦਾ ਕੋਈ? ਇਹ ਤੋਂ ਛੋਟਾ, ਛੋਟਾ। ਇਹ ਤੋਂ ਛੋਟਾ ਨਹੀਂ ਹੁੰਦਾ ਥੱਲੇ?
ਸਟਾਰਟਿੰਗ ਸਾਈਜ਼ ਆਹੀ ਹੁੰਦੀ।
ਆਹੀ ਆ, ਬੜੀਆਂ ਲੰਮੀਆਂ ਲੰਬੀ ਜਿੱਦਾਂ।
ਵੇਖਿਓ, ਡੱਬੇ
ਮੈਂ ਕਿਹਾ ਫੋਲਡ ਕਰ ਲਿਓ ਨੇ, ਵੱਡਾ ਹੀ ਹੋਣਾ ਵਾ, ਕੰਮ ਤੇ ਆਣਗੇ। ਫਿਰ ਜਲਦੀ ਛੋਟੇ ਹੋ ਜਾਂਦੇ ਧੋ ਪਾਉਣ ਨਾਲ।
ਚੱਲ ਠੀਕ ਹੈ, ਕਿੰਨਾ।
ਹੋਰ ਵੀ ਹਾਂ, ਅਰਗੁਨ ਦੇ ਕਿੰਨੇ ਨੇ? ਪੀਲਾ ਕੋਟਨ ਦਾ ਨਾ ਕਲਰ ਵੱਖਰਾ ਜਿਹਾ। ਆਹ ਖੋਲਿਓ ਜੀ।
ਭਾਜੀ, ਉਹ ਦਿਖਾਓ। ਉਹ ਭੱਜ ਗਏ। ਚਾਚਾ ਜੀ, ਉਹ ਦਿਖਾਓ ਜਿਹੜੇ ਬਿਲਕੁਲ ਪਤਲੇ ਪਤਲੇ ਗੁੜੀਆ ਵਾਂਗੂ ਨਹੀਂ ਖੜੇ। ਉਹਦੇ, ਹਾਂ, ਉਹਦੇ ਚ ਵੀ ਦਿਖਾਓ ਭਲਾ, ਪਤਲੇ ਪਤਲੇ।
ਪਜਾਮੇ ਵਾਲੇ ਹੈਗੇ?
ਪਜਾਮੇ।
ਉਹ ਚ ਪਜਾਮੇ ਨਹੀਂ ਹੋਣੇ। ਹੈਂ? ਜਾਂ ਕੁੜਤਾ ਪਜਾਮਾ ਹੋਣਾ, ਤੇ ਕੁੜਤਾ ਮੈਂ ਪਾਈ।
ਪਰ ਉਹ ਵੀ ਵੱਡਾ ਹੋਣਾ ਜ਼ੀਰੋ ਸਾਈਜ਼ ਚਾਚਾ, ਹੈਂ?
ਭਾਜੀ ਹੋਣੀ ਡਿੱਕਣ ਡਏ ਸੀ।
ਅੱਛਾ, ਕੀ ਕਹਿੰਦੇ?
ਇਹਨਾਂ ਨੂੰ ਮੈਂ ਕਿਹਾ ਡਿੱਕਣ ਡਏ ਹੋਣੇ ਸੀ।
ਅੱਛਾ, ਅੱਛਾ, ਕੋਈ ਚੱਕਰ ਨਹੀਂ। ਮੈਨੂੰ ਦਾ ਛੋਟਾ ਲੱਗਿਆ ਹੁਣ।
ਲਓ ਜੀ।
ਇਹ ਲੌਂਗ ਹੀ ਹੁੰਦੀ ਹੈ।
ਇਹ ਲੌਂਗ ਨੇ, ਧੋਤੇ ਥੋੜਾ ਸ਼ਰਿੰਕ ਹੋ ਜਾਣਾ, ਸੌਫਟ ਕੱਪੜਾ ਹੋ ਜਾਣਾ।
ਸੌਫਟ ਹੋ ਜਾਣਾ ਇਹਨੂੰ ਨਾ। ਗੁੱਡੀਆ ਜੋਗੇ ਵੀ ਖੜੇ ਸੀ ਭਾਜੀ।
ਅੱਛਾ।
ਬੱਚਿਆਂ।
کی جی؟
راتی نہیں کہندی میں اج ہن ویکھن ڈیا۔
کہاں جی؟
اصل چ پتا کی چکر ہو جاندا وا، اوہ توں ورلڈ کپ نا بندہ۔
آہ وی بلب گاہک تے ایں جگاؤندے جے۔ ہیں؟
چلو گاہک چار ہون، فیر کیہڑا جگا لو۔ ایہہ سب توں زیرو جی آ، ایس سائز، بالکل چھوٹا۔ ٹھیک ہے۔
تے میں تے میں بابا انڈیا جے ڈبہ چڑھاؤں گا۔
کیہڑا بائی 26؟
آہ کی آ؟
بھراوا، جیہڑے جیہڑے کہندے آ، اوہ رات ہی فون کری جانا۔
جدوں میں انڈیا میں جانا 1-2 وجے تک۔
ہاں، میں وی بہت شوقین آں میچ دا، میں تے ڈیڈی۔
ارے زیرو ہی آؤنا، ایس نہیں نا ہونا، جیہنوں زیرو ہی آؤنا۔
15 کو ساڈے گھر لگاتار میچ دیکھ کے سب پتا لگ گیا۔
ٹھیک ٹھیک پاؤن واسطے۔ ایداں دے دئیے؟ کاٹن دے۔
ایداں دا ٹھیک ہے۔
اجے کیہڑا سائز؟ ایہہ کاٹن آ، پر جدوں پانی چ پینا ایہنے اودوں سافٹ ہو جانا۔ بنین ٹائپ لینا۔ ایہہ کپڑے دے
لو، اوہ بنین لیو بھاجی، اوہنے کی وی مطلب اوہنے جوان ہوئی جانا تے مڑ کے چھوٹے ہوئی جانے آ۔ ٹھیک ہے، کیونکہ ہن دنوں دن اوہنے لما
اوہنے لے لا، دو تن لے لا۔
سائز بھلا 22 کو نمبر آ جائے گا ایڈا کو سائز کہ وڈا لینا؟
پر فیر اے سی کر کے وی۔
اے سی کر کے اے سی چ رہنا ہے تھوڑا، چلو باہوں بوہاں والا لے کوئی اک لے لے چل۔
بنانا نا، بنانا وی ہیگا رنگ دا۔
ہاں، اک لے لے۔
کپڑے دا۔
بنانا رنگ دا۔ آہ ودھیا ہوندا۔
آہ، ایہہ وڈیاں۔
ایہدے ادھیاں باہواں والا، ایہہ بنین وا؟
کہندے آؤن جان نوں نہیں ہے، ٹھیک آ۔ اپر آ بند ہوئے نیں نا موڈھیاں۔ اک آہ لے لو، ایہناں چ کوئی آہ ہرا۔
کاکا کردا۔
آہ لے لو۔
اوہنے کہنا میں سوں لیا تے ددھ پی لیا، سوں گیا۔
آہ لے لو۔
ممی۔
Red, red.
ہرگن ماتا کول چھڈ کے آئے آ۔ دوویں مطلب ماتا کول ہی نیں نیانے۔
صاحب۔
ہاں، اوہنے اوہناں لاگے ڈیڈی۔
ڈیڈی لاگے۔ ہاں۔
ٹھیک آ کلر کہ ہیں؟ لینا ہیگا چار، تن چار۔
کنے چر دا؟ سال دا بچہ؟ سال دے بچے دا۔
بس ٹھیک آ رنگ، ٹھیک آ، لے لا۔
بٹن نوں نا گانہہ ٹچ لاؤندے ہن ودھیا۔
تے ہن چھیتی کھولیا کرو۔
اوہنے آپے کھول کے بدلنا۔
دو کیتے، کنے کیتے؟
چھ۔
کی کر لئی کھڑی؟
دو تن کر لینے بڑے سیگے تہاڈے۔
تے بڑے نیں۔
کم اوہدے وڈے ہی۔
بڑے نیں اجے، ہنا کہ؟
مینوں آہ بڑا سوہنا لگا
یار۔ ایہدیاں اوہ اتوں ہے ہی نہیں بنھن والے، موڈھے ننگے رہنے آ۔ لے۔
نہیں، آہ بنھنیاں نا تنیاں، فیر موڈھے بند۔
20 نمبر ڈبے بنائی تاں کی کیٹنس 20 نمبر۔
ایہہ پورا پورا
20 نمبر کیٹنس۔ میرے نا سپائیڈرمین۔
ایہہ کڑتا پجامہ۔
ਹੋਰ ਕਰਨੇ ਆ ਜੀ?
ਨਹੀਂ ਬਸ ਭਾਈ, ਚਲੋ ਵੀ ਬਹੁਤ ਆ ਹੁਣ, ਹੈਂ?
ਇਹਦੇ ਨਾਲ ਭਲਾ ਉਹ ਪਜਾਮਾ।
ਬਹੁਤ ਆ, ਬਹੁਤ ਆ, ਹੁਣ ਬਸ ਕਰੋ, ਹੁਣ ਹੋ ਗਏ ਚਾਰ ਪੰਜ ਹੋ ਗਏ।
ਹੈਗੇ ਆ ਥੋੜ੍ਹੇ।
ਭਾਜੀ ਹੁਣਾਂ ਤੇ ਲੈ ਲਏ ਤੇ ਹੁਣ ਆ ਗਈ ਸਾਡੀ।
ਲੈ ਵੀ ਕਾਕੇ ਵਾਸਤੇ ਥੋੜ੍ਹੀ ਸ਼ਾਪਿੰਗ ਕਰ ਲਈ। ਇੱਧਰ ਕੰਮ ਆਏ ਸੀ ਨਾਲ, ਸੰਦੀਪ ਆ ਨਾਲ, ਤੇ ਮੈਂ ਕਿਹਾ ਚਲੋ ਲੈ ਹੀ ਜਾਂਦੇ ਥੋੜ੍ਹਾ ਬਹੁਤ। ਹੁਣ ਆਏ ਆ ਤੇ ਚਲੋ ਲੈ ਹੀ ਜਾਂਦੇ ਕੋਈ ਨਾ ਕੋਈ, ਫਿਰ ਦੁਬਾਰਾ ਤੇਲ ਕਿਉਂ ਫੂਕਣਾ। ਆਹ ਸੂਟ ਕਿਹੜਾ? ਅਜੇ ਨਹੀਂ ਸੂਟ ਸਾਟ ਲੈਣਾ ਕੋਈ, ਅਜੇ ਖਰਚੇ ਬੜੇ ਆ। ਚਲੋ ਚੱਲੀਏ ਘਰ ਨੂੰ। ਹਰਗੁਣ, ਕਾਕਾ, ਕਾਕਾ ਉੱਧਰ, ਕਾਕਾ।
ਕੋਈ ਕਾਕਾ ਕਿੰਨਾ ਕੁ?
ਕਿੰਨਾ ਕਾਕਾ? ਠੀਕ ਹੋ ਗਈ? ਕੱਲ੍ਹ ਦਵਾਈ ਖਾਧੀ? ਹੈਂ? ਦਾਦੀ ਕਿੱਥੇ? ਦਾਦੀ ਕਿੱਥੇ, ਦਾਦੀ? ਹੈਂ?
ਫੁੱਫੂ ਕਿੱਥੇ, ਫੁੱਫੂ?
ਹੈਂ?
ਹੇ, ਉਹ ਫੁੱਫੜੀ, ਫੁੱਫੜੀ।
ਲਾ ਦਿਓ ਦਰਵਾਜ਼ਾ। ਨਹੀਂ ਲੱਗਣਾ। ਬਣਾ ਲਓ, ਬਣਾ ਲਓ ਸਾਡਾ। ਅੱਜ ਬਣਨ ਲੱਗੀ ਪਨੀਰ ਦੀ ਸਬਜ਼ੀ ਤੇ ਸਾਡੇ ਘਰ ਆਏ ਹੋਏ ਨੇ ਗੈਸਟ, ਖਾਸ ਗੈਸਟ ਆਏ ਤੇ ਦੋ ਬੱਚੇ ਅੰਦਰ ਸਵਾਏ ਆ, ਨੀਨੀ ਕਰ ਰਹੇ। ਰਾਤ ਨੂੰ ਤੰਗ ਕਰਨਾ ਸਾਨੂੰ ਦੋਵਾਂ ਨੂੰ।
ਦਰਵਾਜ਼ਾ ਆਪਣਾ ਬਣ ਗਿਆ ਤੇ ਹੁਣ ਲੱਗੇ ਆ ਫਿੱਟ ਕਰਨ। ਪਾ ਤੀ ਕਾਰਵਾਈ ਸਿੱਧੀ ਸਿੱਧੀ ਕਾਰਵਾਈ ਹੈ, ਏਦਾਂ ਫੜ ਕੇ ਰੱਖੋ ਬਸ।
ਉਹ ਜੀ, 3-4 ਦਿਨ ਹੋ ਗਏ ਤੇ ਦਰਵਾਜ਼ਾ ਅੱਜ ਫਿੱਟ ਕਰਨ ਲੱਗੇ।
ਚੌਰਸੀ।
ਇੱਧਰ ਸੰਦੀਪ ਪਤਾ ਨੀ ਕੀ ਕਰਨ ਡਈ ਕਿਚਨ। ਸੰਦੀਪ ਫੇਸ ਆਉਣ ਨੀ ਡਿਆ ਵੇ, ਉਹ ਲੀਕਾਂ ਜਿਹੀਆਂ ਨਾ। ਆਹੋ।
ਕਿੱਦਾਂ?
ਹੈ ਨਹੀਂ, ਇੱਥੇ ਆਇਆ ਈ। ਆਹੋ।
ਉਹ ਚੌਰਸੀ ਤੋਂ ਲੱਥ ਗਿਆ ਦਰਵਾਜ਼ਾ।
ਅੱਗੇ ਨੂੰ ਕਰਨਾ ਪੈਣਾ ਈ ਹੋਰ।
ਰੋਜ਼ ਇੱਕ ਮਿੰਟ, ਮੈਂ ਚੁੱਕਦਾ ਗਾਂਹ ਵਾਂ।
ਮੈਂ ਕਹਿਣ ਲੱਗਾ ਨਾ, ਭਾਜੀ ਕਰੀਮ ਬੜੀ ਮੰਗਦੀ।
ਕਰੀਮ ਇਹ ਰੱਖੀ, ਪਤਾ ਨਹੀਂ ਕਿੱਦਣ ਦੀ ਰੱਖੀ ਐ, ਉਹ ਜੂੰ ਆਏ ਉੱਥੋਂ ਤੇ ਉਦੋਂ ਦੀ
ਦੁਬਈ ਦੀ ਆ, ਦੁਬਈ ਦੀ ਆ। ਬੜੀ ਚੱਲਦੀ ਰਹੀ ਕਰੀਮ, ਕਿ ਨਹੀਂ? ਆਪਣੇ ਪੰਜਾਬੀ ਕਰੀਮ ਬੜੀ ਮੰਗਾਉਂਦੇ ਹੁੰਦੇ ਸੀ ਕਿ ਨਹੀਂ?
ਕੀ ਨਾਂ ਇਹਦਾ? ਨਿਵਿਆ?
ਨਿਵਿਆ।
ਨਿਵਿਆ, ਨਿਵਿਆ।
ਏਦਾਂ ਉਹ ਬੰਦ ਕਰੀ। ਇੱਥੇ ਪਾਉਣਾ ਭਾਜੀ ਸ਼ੀਸ਼ਾ, ਉਹ ਇਹ ਤੇ ਕੰਧ ਆ ਇੱਥੇ। ਬਣ ਗਏ। ਬੰਦ ਕਰੋ, ਬੰਦ ਕਰ ਦੋ, ਬੰਦ ਕਰ ਦੋ। ਉਹ ਲੈ, ਇਹ ਕੀਤਾ ਕਿੱਲ ਹੀ ਕਿੱਲ, ਕਿੱਲ।
ਲੈ ਵੀ ਦਰਵਾਜ਼ਾ ਆਪਾਂ ਲਾ ਤਾ ਜਾਲੀ ਵਾਲਾ ਅੱਜ, ਕਰੋ ਚੈੱਕ। ਠੀਕ ਆ। ਫਤਿਹ, ਸੁੱਤਾ ਵਾ ਨਾ? ਲੈ ਵੀ ਆਹ ਕੱਲ੍ਹ ਦਾ ਸ਼ੀਸ਼ਾ ਪਵਾਇਆ ਸੀ ਤੇ ਟੇਪਾਂ ਟੂਪਾਂ ਲਾਹੁਣ ਵਾਲੀਆਂ। ਸਵੇਰੇ ਬਾਰਿਸ਼ ਹੋ ਗਈ ਕਾਫੀ। ਚਾਬੀ ਤਾਂ ਅੰਦਰੇ ਪਈ ਯਾਰ, ਅੰਦਰ ਚਾਬੀ ਲੈ ਕੇ ਆਉਣੀ। ਲੈ ਵੀ ਟੇਪ ਲਾ ਦੀ। ਮੈਂ ਕਿਹਾ ਆ ਵੇਖਣਾ ਯਾਰ, ਮਾੜਾ ਜਿਹਾ ਪਾਣੀ ਪਾ ਕੇ ਤੂੰ ਦੇਖ ਲਈਏ, ਵੈਸੇ ਦੇਖਿਆ ਨਹੀਂ।
ਨਹੀਂ, ਕਦੋਂ ਦੀ ਟੇਪ, ਕਦੋਂ ਦੀ ਲੱਗੀ?
ਲੀਕ ਲੂਕ ਤੇ ਨਹੀਂ ਕਰਦਾ, ਹੈਂ?
ਟੇਪ ਕਦੋਂ ਦੀ ਲੱਗੀ?
ਕੱਲ੍ਹ ਦੇ ਗਿਆ ਸ਼ਾਮੀਂ 4 ਵਜੇ।
ਕੱਲ੍ਹ?
ਆਹੋ।
ਉਹ ਤਾਂ ਬਸ ਠੀਕ ਆ ਫਿਰ, ਫੇਰ ਸੁੱਕ ਗਿਆ ਤੇ। ਸਿਲੀਕੋਨ ਨਾਲ ਹੀ ਜੋੜਦੇ, ਹੋਰ ਇਹ ਕਾਹਦੇ ਨਾਲ ਜੋੜਦੇ?
ਥੱਲੇ ਤੇ ਪਾਈ ਹੋਣੀ ਸਿਲੀਕੋਨ ਇਹਨਾਂ ਨੇ।
ਆ ਸਿਲੀਕੋਨ ਪਾਈ ਹੈ ਕਿ ਥੱਲੇ?
ਹਾਂ, ਦਰਵਾਜ਼ਾ ਖੋਲ੍ਹ ਲਈਂ, ਲਾ ਦੇ ਨਾਲ। ਦਰਵਾਜ਼ਾ ਖੋਲ੍ਹ ਕੇ ਲਾ ਲਈਂ ਜੇ ਲੜਨਾ।
ਲੈਟਰਿੰਗ ਵਾਲਾ ਕਿਹੜਾ?
ਆ ਜਾਣਾ ਮੰਮਾ।
ਆ ਜਾਣਾ। ਆ ਯਾਰ, ਇਹਨੂੰ ਤਾਂ ਪਾਣੀ ਕਿਤੇ ਮਾਰ ਛੱਡੋ ਯਾਰ ਮਾਸਾ।
ਯਾਰ, ਕੀ ਆ, ਇੱਥੇ ਛੇਕ ਮਾਰਨ ਵਾਲਾ ਕੋਈ ਯਾਰ, ਕੰਮ ਉਦੋਂ ਦੇ ਜੋ ਹੋਸਪਿਟਲਾਂ 'ਚ ਉਹਨੂੰ ਛੱਡਣ ਨਹੀਂ ਡਿਆ ਕੋਈ।
ਅੱਜ ਵੇਲਾ ਗੁੜੀਆ ਮੇਰੀ, ਮਤਲਬ ਅੱਜ ਠੀਕ ਹੈ ਤੇ ਅੱਜ ਮਾਤਾ ਹੋਸਪਿਟਲ ਚਲ ਗਈ ਹੈ। ਕਮ ਉੱਥੇ ਕਿਤੇ ਰਹਿੰਦਾ ਹੈ ਨਹੀਂ ਇਹ। ਹੋਸਪਿਟਲ ਦਾ ਲੈਟਰਿੰਗ ਲੱਗੇ ਸਾਰੇ ਹੁਣ।
ਚੱਲ ਕੋਈ ਨਹੀਂ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਹੈ ਯਾਰ, ਕੋਈ ਗੱਲ ਨਹੀਂ।
ਯਾਰ ਹੈ ਤਾਂ ਸਹੀ ਹੈ, ਪਰ ਇੰਨੇ ਵੀ ਨਾ ਪੈਣ।
ਚੱਲ ਕੋਈ ਨਹੀਂ। ਕੀ ਕਹਿੰਦਾ?
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਆਹ ਕੀ?
ਇਹ ਸਟਿੱਕਰ ਹੋਣਾ। ਰੋਟੀ ਵੱਜੀ ਗਿਆ, ਮੈਂ ਗਾੜੀ ਵੱਜ ਗਈ। ਯਾਰ, ਟੇਪ ਨਹੀਂ ਲੱਥਣ ਡਈ, ਫੜ ਯਾਰ ਟੇਪ ਨੂੰ।
ਚੱਲ ਲਾ ਦੇ, ਲਾ ਦੇ, ਨਾ ਦੌੜਨਾ ਜਾ ਯਾਰ। ਇੱਕ ਰਹਿ ਗਿਆ, ਲਾ ਦੇ ਤੇ ਬਸ ਠੀਕ, ਬਹੁਤ ਵਧੀਆ। ਉਹ ਚੱਕਿਆ ਜਾਂਦਾ ਕੰਮ ਕਰਵਾਇਆ ਤਾਂ ਫਿਰ ਕੁੜੀ ਆ, ਜਦੋਂ ਆਵਾਜ਼ ਬੜੀ ਆਉਂਦੀ, ਖੱਡੇ 'ਚ ਵੱਜਦਾ, ਕਰੋ ਕੋਈ ਬੁੱਸ਼ ਜਿਹਾ ਪੈਣ ਵਾਲਾ ਸੀ, ਪਤਾ ਨਹੀਂ ਕੀ ਕਹਿੰਦਾ।
ਅੱਛਾ, ਠੀਕ ਹੋ ਗਿਆ।
ਇਹ ਨਿੱਕੇ ਮੋਟੇ ਖਰਚੇ ਨਿਕਲਦੇ ਰਹਿਣੇ ਆ।
ਆਹ ਪਵਾਇਆ ਸਾਈਡ ਮਿਰਰ?
ਨਹੀਂ ਅਜੇ।
ਤਾਂ ਵੀ।
ਉਹ ਹਾਂ ਹਾਂ, ਤੇ ਠੀਕ ਆ, ਪਰਲਾ ਵਾ।
ਆਹੋ, ਉੱਧਰਲਾ, ਉੱਧਰਲਾ।
ਉਹ ਠੀਕ ਆ, ਵਧੀਆ। ਹੁਣ ਪਾਣੀ ਪੂਣੀ ਨਾ ਜਾਂਦਾ ਹੋਵੇ ਵਿੱਚ ਤੇ, ਹਨਾ?
ਨਹੀਂ ਜਾਂਦਾ ਨਾ, ਬਾਰਿਸ਼ ਪਈ ਸੀ ਨਾ, ਮੀਂਹ ਪਿਆ ਸੀ ਨਾ। ਆਹ ਤੇ ਬਸ ਠੀਕ ਆ ਫਿਰ ਕੇ।
ਚਲੋ ਠੀਕ ਆ ਯਾਰ, ਸਵੇਰੇ ਵੇਖਾਂਗੇ ਹੁਣ ਪਾਣੀ ਪੂਣੀ ਮਾਰ।
ਹੁਣ ਕਿਸੇ ਦਿਨ ਕੋੜਾ ਘੁੱਟ ਕਰਕੇ ਨਾ ਪਵਾ ਤੇ ਲਿਆ ਵਾ ਯਾਰ।
ਨਹੀਂ, ਕਿੱਥੇ ਪਵਾਇਆ, ਇਦਾਂ ਹੀ।
ਆ ਮੈਨੂੰ ਵੀ ਸਹੀ ਜਿਹਾ ਲੱਗਣ ਡਿਆ।
ਇਦਾਂ ਬੰਦ ਹੁੰਦਾ ਫੁੱਟ ਕਰਕੇ। ਚਲੋ ਠੀਕ ਆ।
ਇੱਕ ਆਹ ਘੁੱਗੀ ਜਿਹੀ ਭਾਜੀ ਪੈ ਜਾਂਦੀ, ਇਹ ਵੀ ਪਵਾ ਨਵੀਂ।
ਆ ਸਾਰੀ?
ਹਾਂ।
ਇਹਨੂੰ ਕੀ ਹੋਇਆ?
ਨਹੀਂ, ਇੱਥੇ ਜਿਹੜੀ ਮੱਖੀ ਜਿਹੀ ਜਿੱਦਾਂ ਉਹ ਮੇਰੇ ਵਾਲੀ ਤੇ ਲੱਗੀ, ਛੋਟੀ ਜਿਹੀ ਮੱਖੀ ਜਿਹੀ।
ਤੇ ਆਹ ਲੰਮੀ ਭੈੜੀ ਲੱਗਦੀ।
ਲੰਮੀ ਭੈੜੀ ਲੱਗਦੀ ਆ, ਮੱਖੀ ਜਿਹੀ ਲਵਾ ਲਿਓ ਬਾਅਦ ਚ ਕਿਤੇ।
ਆ ਗਿਆ ਆਪਣਾ ਹਰਗੁਣ। ਰੋਟੀ ਨਹੀਂ ਖਾਣੀ? ਨਹੀਂ ਖਾਣੀ? ਖਾ ਲਾ ਮੇਰਾ ਬਾਊ।
ਚੀਜ਼ੀ ਖਾਣੀ? ਚੀਜ਼ੀ, ਚੀਜ਼ੀ, ਚੀਜ਼ੀ ਦੇ ਨਾਲ ਕੋਈ ਗਾੜ ਜਾਏ।
ਕਾਕਾ ਕਿੱਥੇ? ਕਾਕਾ।
ਭਾ ਕਿੱਥੇ? ਭਾ, ਭਾ, ਭਾ।
ਆ ਜਾ ਉੱਤੇ ਆ, ਰੋਟੀ ਖਾਣੀ ਤੇ ਆ ਜਾ ਉੱਤੇ।
ਆ ਗਿਆ।
ਆ ਜਾ, ਆ ਜਾ, ਰੋਟੀ ਖਾ ਲਈ, ਆ ਜਾ।
ਮੈਂ ਬਣ ਗਿਆ, ਲੈ ਆਪਣੀ ਹੁਣ।
ਰੋਟੀ ਛਕ ਲਈ ਪਹਿਲਾਂ, ਆ ਜਾ।
ਛਾਣ ਲਈ।
ਬਾਅਦ ਚ, ਬਾਅਦ ਚ। ਹਰਗੁਣ, ਹਰਗੁਣ।
ਖੀਰੇ ਖਾਣ ਡਈ।
ਰੋਟੀ ਨਹੀਂ ਖਾਣੀ?
ਮਤਲਬ ਖੀਰੇ।
ਕਿਰਨ ਆਈ ਨਹੀਂ ਅਜੇ।
ਨਿੰਬੂ ਪਾਇਆ ਲੈ।
ਬੜਾ।
ਮਾੜਾ ਜਿਹਾ ਬਣਾਓ ਯਾਰ। ਚਿੜੀਆ।
ਇਹਦੇ ਦੀਪ ਸਮਾਉਣ ਡਿਆ ਆਪਣੀ ਗੁੜੀਆ ਨੂੰ। ਇਹਦੇ ਕਿਰਨ ਲੱਗੀ ਕਾਕੇ ਨੂੰ।
ਡਿਊਟੀ ਲੱਗੀ।
ਮੈਂ ਹੁਣੇ ਮਖੌਲ ਕਰਨ ਡਿਆ ਭਾਜੀ, ਮੈਂ ਕਿਹਾ ਭਾਜੀ ਉਹ ਬੰਦਾ ਲੱਭ ਕੇ ਲਿਆਓ ਜਿਹੜਾ ਕਹਿੰਦਾ ਬੱਚੇ ਝੱਟ ਪਾਈ ਜਾਂਦੇ। ਕੀ ਟਾਈਮ ਹੋ ਗਿਆ?
ਅਸੀਂ ਦੋਵੇਂ ਇਕੱਲੇ ਬੈਠੇ ਭਾਵੇਂ।
1 ਵੱਜਣ ਵਾਲਾ ਈ।
ਨਹੀਂ ਪੜ੍ਹਿਆ ਤੇ ਤਾਂ ਵੀ ਜਾਗਣਾ ਹੀ ਪੈਣਾ।
ਹੋਰ ਕੀ।
ਲੈ, 12:45 ਹੋ ਗਏ ਸ਼ੇਰਾ।
ਪਰ ਇੱਕ ਗੱਲ ਆ, ਮਤਲਬ ਬੱਚਿਆਂ ਨਾਲ ਟਾਈਮ ਲੰਘ ਜਾਂਦਾ ਯਾਰ ਸੌਖਾ, ਠੀਕ ਨਹੀਂ ਗੱਲ? ਇਹ ਵੀ ਹੋਣੀ ਜ਼ਰੂਰੀ ਹੈ।
ਚਿੜੀਆ ਰਾਣੀ ਵੀ ਤਾਂ ਹੀ ਹੁੰਦਾ।
ਤਾਂ ਹੀ ਚੱਲਦੇ ਆ ਗੱਲ।
ਚਿੜੀਆ ਰਾਣੀ।
ਤੁਹਾਡੇ ਵੀ ਕੋਈ ਗੱਲ ਨਹੀਂ, ਬੰਦ ਨਹੀਂ ਹੋਇਆ ਕਰਨਾ, ਵੇਖੀ ਮਾਹੌਲ ਕਰਦੀ, ਚਿੜੀਆ ਰਾਣੀ ਨਹੀਂ ਬੰਦ ਹੁੰਦਾ।
ਕੰਨ ਵੀ ਕਿੱਦਾਂ?
ਕੰਨ ਕੱਢਦਾ, ਛਿੱਲਿਆ ਬੜਾ, ਕੀ ਕਰੀਏ।
ਸਵੇਰੇ ਹੋਣਾ ਨਾ।
ਲੈ ਹਰਗੁਣ ਸੌਣ ਦੀ ਤਿਆਰੀ 'ਚ ਹੈ।
ਕੰਨ ਸੇਕਦੇ।
ਵੇਖਾ ਵਿਖਾਏ।
ਸਵੇਰੇ।
ਵਿਖਾਏ ਦੀ।
ਕੀ ਕਹੀ ਜਾਂਦੇ?
ਕੰਨ।
ਕੰਨ ਸੇਕਣੇ।
ਭਾਜੀ, ਕੰਨ ਕੰਨ ਵੇਖਿਆ ਕਦੀ?
ਸਵੇਰੇ।
ਐ ਐ ਕਈਆਂ ਦੇ ਮੁੜੇ ਹੁੰਦੇ ਆ, ਪੂਰੇ ਖੜੇ ਹੁੰਦੇ ਕੰਨ।
ਏਦਾਂ ਹੀ।
ਹੁੰਦੇ ਕਈਆਂ ਤਾਂ।